ਬੇਗੋਵਾਲ ਪੁਲਿਸ ਨੇ ਲੁੱਟ-ਖੋਹ ਕਰਨ ਵਾਲੇ ਤਿੰਨ ਕਾਬੂ ਕੀਤੇ। ਬੇਗੋਵਾਲ ਪੁਲਿਸ ਨੇ ਦੋ ਵੱਖ-ਵੱਖ ਮਾਮਲੇ 'ਚ ਲੁੱਟਾਂ ਖੋਹਾਂ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਕਾਬੂ ਕੀਤਾ ਹੈ। ਇਸ ਸਬੰਧੀ ਇੱਕ ਪ੍ਰੈਸ ਵਾਰਤਾ ਦੌਰਾਨ ਡੀਐਸਪੀ ਭੁਲੱਥ ਭਾਰਤ ਭੂਸ਼ਣ ਸੈਣੀ ਨੇ ਇੱਕ ਤਾਜ਼ੇ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸੁਖਵਿੰਦਰ ਕੌਰ ਪਤਨੀ ਅਮਰਜੀਤ ਸਿੰਘ ਵਾਸੀ ਨਡਾਲਾ ਨੇ ਬੇਗੋਵਾਲ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ ਸੰਨ ਦੋ ਹਜ਼ਾਰ ਸਤਾਰਾਂ ਤੋਂ ਪਿੰਡ ਮਕਸੂਦਪੁਰ, ਥਾਣਾ ਬੇਗੋਵਾਲ, ਤਹਿਸੀਲ ਭੁਲੱਥ ਵਿੱਚ ਬਤੌਰ ਪੋਸਟਰ ਤੇ ਨੌਕਰੀ ਕਰਦੀ ਹੈ। ਉਸ ਦੀ ਬਰਾਂਚ ਵਿੱਚ ਅਸੀਂ ਦੋਵੇਂ ਲੇਡੀਜ਼ ਡਿਊਟੀ ਕਰਦੀਆਂ ਹਾਂ। ਉਹ ਦਫ਼ਤਰ ਦਾ ਕੰਮਕਾਜ ਦੇਖਦੀ ਹੈ। ਉਸ ਦੀ ਸਹਾਇਕ ਗੁਰਮੀਤ ਕੌਰ ਵਾਸੀ ਰਾਏਪੁਰ ਪੀਰਬਖਸ਼, ਥਾਣਾ ਬੇਗੋਵਾਲ ਜੋ ਡਾਕ ਚਿੱਠੀਆਂ ਪੱਤਰ ਆਉਂਦੀਆਂ ਹਨ, ਉਹ ਵੰਡਣ ਜਾਂਦੀ ਹੈ ਤੇ ਦੁਪਹਿਰ ਇੱਕ ਵਜੇ ਉਸ ਦੀ ਸਹਾਇਕ ਡਾਕ ਵੰਡਣ ਲਈ ਪਿੰਡਾਂ ਵਿੱਚ ਗਈ ਸੀ। ਉਹਨਾਂ ਦਾ ਡਿਊਟੀ ਦਾ ਟਾਈਮ ਦੋ ਵਜੇ ਤੱਕ ਦਾ ਹੁੰਦਾ ਹੈ। ਇਸ ਦੌਰਾਨ ਉਹ ਇੱਕ ਪੰਦਰਾਂ ਤੇ ਬਾਥਰੂਮ ਗਈ ਤੇ ਬਾਥਰੂਮ ਜਾਣ ਲੱਗਿਆ ਦਫ਼ਤਰ ਨੂੰ ਲੱਗਾ ਸ਼ਟਰ ਅੱਧਾ ਥੱਲੇ ਡਾਊਨ ਕਰਕੇ ਗਈ ਸੀ ਅਤੇ ਉਸ ਦਾ ਪਰਸ ਦਫ਼ਤਰ ਕੁਰਸੀ ਤੇ ਪਿਆ ਸੀ ਤੇ ਪਰਸ ਵਿੱਚ ਉਸਦੇ ਪਝੱਤਰ ਹਜ਼ਾਰ ਰੁਪਏ, ਉਸਦਾ ਇੱਕ ਮੋਬਾਈਲ ਸੈਮਸੰਗ ਮੋਬਾਈਲ ਜੋ ਮਹਿਕਮਾ ਪੋਸਟਲ ਆਫਿਸ ਵੱਲੋਂ ਦਿੱਤਾ ਗਿਆ ਹੈ ਅਤੇ ਆਧਾਰ ਕਾਰਡ, ਪੈਨ ਕਾਰਡ ਸੀ। ਉਸ ਦੀ ਸਹਾਇਕ ਗੁਰਮੀਤ ਕੌਰ ਦਾ ਵੀ ਪਰਸ ਪਿਆ ਸੀ, ਜਿਸ ਵਿੱਚ ਉਸਦੇ ਦੋ ਹਜ਼ਾਰ ਰੁਪਏ ਅਤੇ ਉਸਦੇ ਡਾਕੂਮੈਂਟ ਸਨ। ਜਦੋਂ ਉਹ ਦਸ ਮਿੰਟ ਬਾਅਦ ਵਾਪਸ ਆਈ, ਦੇਖਿਆ ਤਾਂ ਉਸਦਾ ਅਤੇ ਉਸਦੀ ਸਹਾਇਕ ਗੁਰਮੀਤ ਕੌਰ ਦਾ ਪਰਸ ਦਫ਼ਤਰ ਵਿੱਚ ਨਹੀਂ ਸੀ। ਪੁਲਿਸ ਨੇ ਦੱਸਿਆ ਕਿ ਉਸਦੇ ਕਹਿਣ ਮੁਤਾਬਕ ਉਸਦਾ ਪਰਸ ਮਲਕੀਤ ਉਰਫ ਕੁੱਦਾ ਪੁੱਤਰ ਦਲਬੀਰ ਸਿੰਘ ਅਤੇ ਐਸ ਪੀ ਪੁੱਤਰ ਬਿੱਲੋ ਵਾਸੀ ਇਬਰਾਹਿਮਵਾਲ, ਥਾਣਾ ਬੇਗੋਵਾਲ ਜ਼ਿਲ੍ਹਾ ਨੇ ਚੋਰੀ ਕੀਤਾ ਹੈ, ਕਿਉਂਕਿ ਉਹ ਦੋਵੇਂ ਡਾਕ ਘਰ ਵਾਲੀ ਗਲੀ ਵਿੱਚ ਵਾਰ-ਵਾਰ ਮੋਟਰਸਾਈਕਲ ਤੇ ਘੁੰਮ ਰਹੇ ਸੀ। ਪੁਲਿਸ ਨੇ ਦੱਸਿਆ ਕਿ ਉਕਤ ਵਿਅਕਤੀਆਂ ਨੂੰ ਕਾਬੂ ਕਰਕੇ ਦੋਹਾਂ ਕੋਲੋਂ ਤੀਹ ਹਜ਼ਾਰ ਦੀ ਨਕਦੀ ਬਰਾਮਦ ਕੀਤੀ ਹੈ ਤੇ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਇਸੇ ਤਰ੍ਹਾਂ ਦੂਜੇ ਮਾਮਲੇ ਵਿੱਚ ਥਾਣਾ ਬੇਗੋਵਾਲ 'ਚ ਦਰਜ ਮੁਕੱਦਮਾ ਨੰਬਰ ਚੌਂਹਠ ਵਿੱਚ ਲੁੱਟ ਖੋਹ ਮਾਮਲੇ ਵਿੱਚ ਨੇੜੇ ਪੈਟਰੋਲ ਪੰਪ ਭਦਾਸ ਵਿਖੇ ਡਰਾ ਧਮਕਾ ਕੇ ਮੋਬਾਈਲ ਫੋਨ ਖੋਹਿਆ ਸੀ। ਤਫ਼ਤੀਸ਼ ਦੌਰਾਨ ਦੋਸ਼ੀ ਪਰਮਜੀਤ ਸਿੰਘ ਪੁੱਤਰ ਰਾਮ ਲੁਭਾਇਆ ਵਾਸੀ ਹਾਊਸ ਨੰਬਰ ਉਨਾਹਠ, ਨਿਊ ਜਵਾਹਰ ਨਗਰ, ਡਿਵੀਜ਼ਨ ਨੰਬਰ ਇੱਕ, ਜਲੰਧਰ ਨੂੰ ਅਤੇ ਦੋਸ਼ੀ ਐਰਿਕ ਮਸੀਹ ਪੁੱਤਰ ਹੁਸਮਾਨ ਬਖਸ਼ ਵਾਸੀ ਸਰਾਂ ਖਾਂ, ਥਾਣਾ ਕਰਤਾਰਪੁਰ, ਜ਼ਿਲ੍ਹਾ ਜਲੰਧਰ ਨੂੰ ਬੀਤੀ ਵੀਹ ਅਕਤੂਬਰ ਨੂੰ ਗ੍ਰਿਫ਼ਤਾਰ ਕੀਤਾ ਗਿਆ ਸੀ, ਜਿਨ੍ਹਾਂ ਪਾਸੋਂ ਇੱਕ ਪਿਸਟਲ ਮਾਰਕਾ ਬਰੇਕਾ ਇਟਲੀ ਮੇਡ ਸਮੇਤ ਪੰਜ ਰੌਂਦ ਜਿੰਦਾ ਅਤੇ ਇੱਕ ਦਾਤਰ ਲੋਹਾ ਨੂੰ ਬਰਾਮਦ ਕੀਤਾ ਗਿਆ ਸੀ, ਜਿਨ੍ਹਾਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਉਨ੍ਹਾਂ ਨਾਲ ਇਸ ਵਾਰਦਾਤ ਸਮੇਂ ਇੱਕ ਵਿਅਕਤੀ ਹੋਰ ਸੀ, ਜਿਸ ਦਾ ਨਾਮ ਗੌਰਵ ਉਰਫ ਗੋਰਾ ਪੁੱਤਰ ਸਤਪਾਲ ਸਿੰਘ ਵਾਸੀ ਬੜਾ ਪਿੰਡ, ਥਾਣਾ ਕਰਤਾਰਪੁਰ, ਜ਼ਿਲ੍ਹਾ ਜਲੰਧਰ ਹੈ, ਜਿਸ ਦੇ ਮਕਾਨ ਤੇ ਰੇਡ ਕਰਕੇ ਉਸ ਨੂੰ ਵੀ ਕਾਬੂ ਕੀਤਾ ਗਿਆ ਹੈ। ਦੋਸ਼ੀ ਗੌਰਵ ਦਾ ਪੁਲਿਸ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ। ਇਸ ਦੇ ਪਾਸੋਂ ਹੋਰ ਵੀ ਹੋਰ ਵੀ ਖੁਲਾਸੇ ਹੋ ਸਕਦੇ ਹਨ। ਕੰਨੂੰ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਡਿਪਟੀ ਸਾਹਿਬ, ਅੱਜ ਅ, ਕਿਸ ਸੰਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਹੈਗੀ ਹੈ ਜੀ?
ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਜੀ ਦੇ ਹੁਕਮ ਮੁਤਾਬਕ ਜਿਹੜੇ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਇਹਨਾਂ ਦੇ ਜਿੰਨੇ ਵੀ ਉਹ ਪੁਰਾਣੇ ਜਿਹੜੇ ਅਰੈਸਟ ਕਰਨ ਵਾਲੇ ਹੈਗੇ ਆ ਮਾੜੇ ਅਨਸਰ, ਉਹਨਾਂ ਨੂੰ ਇੱਕ ਮੁਹਿੰਮ ਚਲਾਈ ਹੋਈ ਹੈ। ਉਸੇ ਮੁਹਿੰਮ ਦੇ ਤਹਿਤ ਅੱਜ ਅਸੀਂ ਇੱਕ ਚੌਂਹਠ ਨੰਬਰ ਮੁਕੱਦਮੇ 'ਚ ਜਿਹੜਾ ਇੱਕ ਪਿਸਟਲ ਬਰਾਮਦ ਹੋਇਆ ਸੀ, ਨਾਲ ਇਹਨਾਂ ਨੇ ਇੱਕ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ, ਗੌਰਵ ਸਨ of Satpal, ਵਾਸੀ ਬੜਾ ਪਿੰਡ, ਜਿਹਨੂੰ ਅੱਜ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਇਆ ਤੇ ਮੋਟਰਸਾਈਕਲ ਵੀ ਇਹਦਾ ਜਿਹੜਾ ਰਿਕਵਰ ਕਰ ਲਿਆ ਸੀ, ਜਿਹੜਾ ਉਸ ਸਮੇਂ ਵਾਰਦਾਤ ਵਿੱਚ ਵਰਤਿਆ ਗਿਆ ਸੀ। ਇਸ ਤੋਂ ਇਲਾਵਾ ਕੱਲ੍ਹ ਇੱਕ ਪਿੰਡ ਮਕਸੂਦਪੁਰ ਦੇ ਵਿੱਚ ਜਿਹੜਾ ਇੱਕ ਆਪਣਾ ਪੋਸਟ ਆਫਿਸ ਦੇ ਵਿੱਚ ਇੱਕ ਲੇਡੀ ਹੈ ਸੁਖਵਿੰਦਰ ਕੌਰ, ਉਹਦੇ ਪਰਸ ਦੇ ਵਿੱਚੋਂ ਜਿਹੜਾ ਆ ਜਦੋਂ ਵਾਸ਼ਰੂਮ ਕਰਨ ਪੋਸਟ ਆਫਿਸ ਦੇ ਵਿੱਚੋਂ ਵਾਸ਼ਰੂਮ ਕਰਨ ਸਾਹਮਣੇ ਘਰ ਗਈ ਸੀ, ਇਨ ਬਿਟਵੀਨ ਦੋ ਲੜਕੇ ਜਿਹੜੇ ਆ ਉਹ ਮੋਟਰਸਾਈਕਲ ਤੇ ਆ ਕੇ ਉਹਦੇ ਪਰਸ ਦੇ ਵਿੱਚੋਂ ਪੈਸੇ ਕੱਢ ਕੇ ਔਰ ਕੁਝ ਡਾਕੂਮੈਂਟਸ ਕੱਢ ਕੇ ਲੈ ਗਏ ਸੀ। ਔਰ ਉਹ ਪੁਲਿਸ ਨੇ ਸੀਸੀਟੀਵੀ ਫੁਟੇਜ ਵਗੈਰਾ ਦੀ ਹੈਲਪ ਐਂਡ ਇਲੈਕਟ੍ਰੋਨਿਕ ਸਿਸਟਮ ਦੇ ਹੈਲਪ ਦੇ ਨਾਲ ਉਹ ਦੋਸ਼ੀ ਆਪਾਂ ਜਿਹੜੇ ਆ ਵਿਦਇਨ ਟਵੰਟੀ ਫੋਰ ਆਵਰਸ ਤੋਂ ਪਹਿਲਾਂ ਪਹਿਲਾਂ ਹੀ ਗ੍ਰਿਫਤਾਰ ਕਰ ਲਏ। ਔਰ ਉਹਨਾਂ ਨੇ ਜਿਹੜਾ ਉਹ ਪੈਸੇ ਜਿਹੜੇ ਪਰਸ ਚੋਂ ਕੱਢੇ ਸੀ, ਤੀਹ ਹਜ਼ਾਰ ਰੁਪਈਏ ਇਹਨਾਂ ਉਹਦੇ ਵਿੱਚੋਂ ਰਿਕਵਰ ਕਰ ਲਿਆ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਆ ਔਰ ਜਲਦੀ ਜਿਹੜਾ ਇਹਦੇ ਵਿੱਚ ਬਾਕੀ ਜਿਹੜੇ ਪੈਸੇ ਆ ਉਹ ਆਪਣਾ ਬਰਾਮਦ ਕਰ ਲਏ ਜਾਣਗੇ।
ਡਿਪਟੀ ਸਾਹਿਬ, ਜਿਹੜੇ ਆ ਬੰਦੇ ਫੜੇ ਆ, ਪੋਸਟ ਆਫਿਸ ਵਾਲਾ ਮਸਲਾ ਵਾ, ਇਹ ਪਹਿਲਾਂ ਵੀ ਕੋਈ ਮਾਮਲਾ ਦਰਜ ਇਹਨਾਂ ਦੇ ਖਿਲਾਫ ਕਿ ਇਹ ਪਹਿਲੀ?
ਇਹਨਾਂ ਦੇ ਇਹਨਾਂ ਦੇ ਖਿਲਾਫ ਇੱਕ ਦੇ ਖਿਲਾਫ ਮਲਕੀਤ ਜਿਹੜਾ ਹੈ ਉਹਦੇ ਖਿਲਾਫ ਮੁਕੱਦਮੇ ਦਰਜ ਆ, ਪਰ ਜੋ ਪਤਾ ਲੱਗਾ ਕਿ ਇਹ ਦੋਨੇ ਹੀ ਐਡਿਕਟ ਨੇ ਔਰ ਮਤਲਬ ਕਾਫੀ ਜਿਹੜਾ ਆ ਬਦਨਾਮ ਨੇ ਉਸ ਇਲਾਕੇ 'ਚ।
ਠੀਕ।